ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਹੁਣ ਕਣਕ ਦਾ ਸੀਜ਼ਨ ਚੱਲ ਰਿਹਾ, ਆਪਾਂ ਇੱਕ ਐਨ ਪੀ ਕੇ ਬਾਰੇ ਤੁਹਾਨੂੰ ਦੱਸਦੇ ਹਾਂ, ਜਿਹੜੇ ਕਿ ਐਨ ਪੀ ਕੇ ਉੱਨੀ ਉੱਨੀ ਦੀ ਸਪਰੇਅ ਕਰਨ ਬਾਰੇ ਸੋਚ ਰਹੇ ਆ। ਕਣਕ ਪੰਜਾਹ ਸੱਠ ਦਿਨ ਦੇ ਲਾਗੇ ਦੀ ਆ ਅਤੇ ਥੋੜ੍ਹਾ ਜਿਹਾ ਪੀਲਾਪਨ ਦਿਖਾਉਂਦੀ ਆ, ਅਤੇ ਆਪਾਂ ਐਨ ਪੀ ਕੇ ਉੱਨੀ ਉੱਨੀ ਸਪਰੇਅ ਕਰਨ ਬਾਰੇ ਸੋਚ ਰਹੇ ਹਾਂ। ਅਤੇ ਆਪਾਂ ਨਵਾਂ ਇੱਕ ਐਨ ਪੀ ਕੇ ਤੁਹਾਨੂੰ ਦੱਸਣ ਲੱਗੇ ਐਨ ਪੀ ਕੇ ਬਾਰੇ। ਇਹ ਨਵੀਂ ਗ੍ਰੇਡ ਹੈ ਐਨ ਪੀ ਕੇ ਦੀ। ਲਵਾਈ ਨੂੰ ਤੈਨੂੰ ਟਾਈਮ ਹੋ ਗਿਆ। ਇਹ ਹੈਗਾ ਐਚ ਡੀ ਫਾਰਮ 'ਚ ਐਨ ਪੀ ਕੇ ਆ, ਐਰਿਸ ਕੰਪਨੀ ਦਾ ਐਨ ਪੀ ਕੇ ਵੀਹ ਵੀਹ, ਅਤੇ ਇਸ ਦਾ ਰਿਜ਼ਲਟ ਬਹੁਤ ਵਧੀਆ ਆਉਂਦਾ। ਇੱਕ ਚਲੋ ਪੈਂਦਾ ਥੋੜ੍ਹਾ ਜਿਹਾ ਦੂਜੇ ਨਾਲੋਂ ਕੋਸਟਲੀ ਆ, ਵੈਸੇ ਬਰਾਬਰ ਕੁ ਜਿਹਾ ਚੱਲ ਜਾਂਦਾ, ਥੋੜ੍ਹਾ ਜਿਹਾ ਫਰਕ ਪੈਂਦਾ। ਜਿੰਨਾ ਕਿ ਮਹਿੰਗਾ ਉਨੀ ਇਹਦੀ ਡੋਜ਼ ਬਹੁਤ ਘੱਟ ਪੈਂਦੀ ਹੈ। ਇਹ ਦੋ ਸੌ ਗ੍ਰਾਮ ਕਿੱਲੇ ਦਾ ਪੈਂਦਾ ਅਤੇ ਸੌ ਲੀਟਰ ਪਾਣੀ ਵਿੱਚ ਦੋ ਸੌ ਗ੍ਰਾਮ ਪੈਂਦਾ। ਕਿੱਥੇ ਉਹ ਕਿੱਲੋ ਦੋ ਕਿੱਲੋ ਤੱਕ ਵੀ ਪਾਈਏ ਤਾਂ ਰਿਜ਼ਲਟ ਫਿਰ ਜਾ ਕੇ ਦਿੰਦਾ, ਅਤੇ ਸੌ ਲੀਟਰ ਪਾਣੀ ਵਿੱਚ ਸੌ ਦੋ ਸੌ ਗ੍ਰਾਮ ਬਹੁਤ ਹੁੰਦਾ। ਅਤੇ ਦੂਜਾ ਨੰਬਰ ਇਹਦੀ ਇੱਕ ਖਾਸੀਅਤ ਹੋਰ ਆ, ਦੂਜਾ ਐਨ ਪੀ ਕੇ ਆਪਾਂ ਨੂੰ ਘੋਲਣ ਨੂੰ ਟਾਈਮ ਲਾਉਣਾ ਪੈਂਦਾ। ਇਹਨੂੰ ਆਪਾਂ ਜਦੋਂ ਪਾਣੀ ਵਿੱਚ ਪਾਤਾ, ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਬਿਨਾਂ ਡੰਡਾ ਫੇਰੇ 'ਤੇ ਵੀ ਘੁਲ ਜਾਂਦਾ, ਜਿੱਦਾਂ ਕਿ ਆਪਾਂ ਕਿਸੇ ਡੰਡੇ ਸੋਟੀ ਨਾਲ ਘੋਲਦੇ ਹਾਂ, ਅਤੇ ਬਿਲਕੁਲ ਹੀ ਪਾਣੀ 'ਚ ਸੌ ਪਰਸੈਂਟ ਘੁਲਣਸ਼ੀਲ ਆ ਪਾਣੀ 'ਚ, ਇਹਦੀ ਬਿਲਕੁਲ ਡਲੀ ਨਹੀਂ ਬਣਦੀ। ਦੂਜਾ ਐਨ ਪੀ ਕੇ ਆਪਾਂ ਨੂੰ ਘੋਲਣਾ ਪੈਂਦਾ, ਅਤੇ ਇਹਦੇ ਵਿੱਚ ਇੱਦਾਂ ਦੇ ਕੋਈ ਸਮੱਸਿਆ ਨਹੀਂ ਆ। ਦੇਖ ਸਕਦੇ ਤੁਸੀਂ ਪਾਣੀ ਵਿੱਚ ਕਿੰਨਾ ਸੋਹਣਾ ਘੁਲਿਆ। ਅਤੇ ਇਹਦੀ ਆਪਾਂ ਕਣਕ ਉੱਪਰ ਸਪਰੇਅ ਕੀਤੀ ਹੈ ਅਤੇ ਹਲਕਾ ਜਿਹਾ ਪੀਲਾਪਨ ਸੀਗਾ ਕੁਛ ਥਾਂ 'ਚ ਆਪਣੇ, ਅਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਦਿੱਤਾ ਇਸਨੇ, ਅਤੇ ਦੂਜੇ ਐਨ ਪੀ ਕੇ ਨਾਲੋਂ ਰਿਜ਼ਲਟ ਇਸਦਾ ਵਧੀਆ। ਅਤੇ ਵੈਸੇ ਆਪੋ ਆਪਣੇ ਥਾਂ ਉਹ ਵੀ ਵਧੀਆ ਐਨ ਪੀ ਕੇ, ਉਹ ਕਈਆਂ ਕੰਪਨੀਆਂ ਦੇ, ਪਰ ਇਸ ਕੰਪਨੀ ਦਾ ਐਨ ਪੀ ਕੇ ਦਾ ਰਿਜ਼ਲਟ ਆਪਾਂ ਨੂੰ ਬਹੁਤ ਟੋਪ ਲੱਗਾ ਜੀ। ਅਤੇ ਇਹਦੀ ਆਪਾਂ ਕਣਕ 'ਤੇ ਸਪਰੇਅ ਕਰਾਈ ਹੈ ਅਤੇ ਪੰਜਾਂ ਕੁ ਦਿਨਾਂ ਦੇ ਵਿੱਚ ਵਿੱਚ ਕਣਕ ਦੇ ਵਿੱਚ ਇਹਨੇ ਜਿਹੜਾ ਮਾੜਾ ਮੋਟਾ ਪੀਲਾਪਨ ਸੀਗਾ ਸਾਰਾ ਚੱਕ ਦਿੱਤਾ। ਵਧੀਆ ਰਿਜ਼ਲਟ ਲੱਗਾ ਆਪਾਂ ਨੂੰ ਇਸਦਾ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।